ਮੈਂ ਹਰਦੇਵ ਸਿੰਘ ਧਨੋਆ, ਪਿੰਡ ਘੜੂੰਆਂ ਤੋਂ ਬੋਲ ਰਿਹਾ ਅਤੇ ਅਸੀਂ ਉੱਨੀ ਸੌ ਅੱਸੀ ਤੋਂ ਪਹਿਲਾਂ ਕਾਂਗਰਸ ਨਾਲ ਕਾਂਗਰਸੀ ਹੈਗੇ ਹਾਂ। ਜਦੋਂ ਤੋਂ ਇੰਦਰਾ ਜੀ ਨੂੰ ਐਕਸਪੈਲ ਕੀਤਾ ਕਾਂਗਰਸ ਨੇ, ਉਦੋਂ ਤੋਂ ਅਸੀਂ ਇੰਦਰਾ ਜੀ ਦੇ ਨਾਲ ਸੀਗੇ। ਇਹ ਜਿਹੜੇ ਅੱਜ ਕਾਂਗਰਸੀ ਵਾਲ ਵਾਅਦੇ ਕਰਦੇ ਆ ਨਾ, ਦਾਅਵੇ ਕਰਦੇ ਆ, ਮੈਂ ਪ੍ਰਧਾਨ ਬਣਨਾ, ਮੈਂ ਇਹ ਬਣਨਾ, ਮੈਂ ਸੀ ਐਮ ਬਣਨਾ, ਇਹਨਾਂ ਦਾ ਕਾਂਗਰਸ ਬਾਰੇ ਪਤਾ ਹੀ ਕੁਛ ਨਹੀਂ। ਕਾਂਗਰਸ ਬਣੀ ਕਿਵੇਂ, ਕਾਂਗਰਸ ਚੱਲੀ ਕਿੱਥੋਂ, ਇਹਨਾਂ ਨੂੰ ਕੁਛ ਨਹੀਂ ਪਤਾ। ਇਹਨਾਂ ਨੂੰ ਪੁੱਛ ਲਓ, ਮੇਰੇ ਸਾਹਮਣੇ ਬਿਠਾ ਲਓ, ਜੇ ਮੇਰਾ ਕੋਈ ਇਹ ਜਵਾਬ ਦੇ ਦੇਣ। ਕੋਈ ਵੀ ਕਾਂਗਰਸੀ ਹੈ, ਇਨਕਲੂਡਿੰਗ ਕੈਪਟਨ। ਹੋਰ ਹੋਰ ਤਾਂ ਦੱਸੋ ਕਿ ਕਿਹਨੂੰ ਕਹਿਣਾ, ਇਨਕਲੂਡਿੰਗ ਕੈਪਟਨ ਨਹੀਂ ਮੈਂ ਜਵਾਬ ਦੇ ਸਕਦਾ ਮੇਰੀ ਗੱਲ ਦਾ ਵੀ ਇੰਦਰਾ ਜੀ ਨਾਲ ਕੌਣ ਨਿਕਲਿਆ ਸੀ ਅੰਦਰੋਂ। ਇੰਦਰਾ ਜੀ ਨੂੰ ਜਦੋਂ ਐਕਸਪੈਲ ਕੀਤਾ, ਉਹ ਤੇ ਸਰਦਾਰ ਬੂਟਾ ਸਿੰਘ ਮੇਰੇ ਫਾਦਰ ਤਿੰਨੇ ਬਾਹਰ ਆਏ ਹੈ ਅਤੇ ਉਹਨਾਂ ਦੀ ਗੱਡੀ ਵੀ ਡਰੋਪ ਕਰ ਲਈ ਸੀਗੀ, ਗੱਡੀ ਵੀ ਨਹੀਂ ਸੀ ਦਿੱਤੀ ਉਹਨਾਂ ਨੂੰ। ਅੱਗੇ ਗੱਡੀ ਮੈਂ ਕੀਤੀ, ਪਿੱਛੇ ਇੰਦਰਾ ਜੀ ਅਤੇ ਬੂਟਾ ਸਿੰਘ ਬੈਠ ਗਏ, ਅੱਗੇਲੀ ਸੀਟ 'ਤੇ ਮੇਰੇ ਫਾਦਰ ਜਗਤ ਸਿੰਘ ਘੜੂੰਆਂ ਅਤੇ ਮੈਂ ਗੱਡੀ ਚਲਾਉਂਦਾ ਸੀ। ਅਸੀਂ ਉਹਨਾਂ ਦੀ ਕੋਠੀ ਲੈ ਕੇ ਚਲੇ ਗਏ ਇੰਦਰਾ ਜੀ ਦੇ ਨਾਲ ਅਤੇ ਇੰਦਰਾ ਜੀ ਨਾਲ ਸੀਗੇ ਪਿੱਛੇ ਬੈਠੇ ਅਤੇ ਉੱਥੇ ਪਹੁੰਚੇ, ਉਹ ਉਤਰੇ, ਮੈਂ ਗੱਡੀ ਸਾਈਡ 'ਤੇ ਲਾਈ। ਇਹਨਾਂ ਨੇ ਮੀਟਿੰਗ ਕੀਤੀ ਆਪਦੀ, ਜੋ ਵੀ ਕੀਤੀ ਮੈਨੂੰ ਨਹੀਂ ਪਤਾ, ਪਰ ਮੈਂ ਉੱਥੇ ਬੈਠਾ ਰਿਹਾ, ਉੱਥੇ ਸੀਗਾ। ਫਿਰ ਮੈਂ ਸਰਦਾਰ ਬੂਟਾ ਸਿੰਘ ਨੂੰ ਚੌਵੀ ਨੰਬਰ ਅਕਬਰ ਰੋਡ 'ਤੇ ਉਦੋਂ ਰਹਿੰਦੇ ਸੀਗੇ, ਰੂਮ ਲਿੱਤਾ ਹੋਇਆ ਸੀ ਉਹਨਾਂ ਨੇ ਉੱਥੇ, ਦਫ਼ਤਰ 'ਚ ਹੀ ਰੂਮ 'ਚ ਸੌਂਦੇ ਰਹੇ ਆ ਉਹ ਸਰਦਾਰ ਬੂਟਾ ਸਿੰਘ। ਇੰਨੀ ਕੁਰਬਾਨੀ ਕੀਤੀ ਹੋਈ ਹੈ ਸਰਦਾਰ ਬੂਟਾ ਸਿੰਘ ਉਹਨਾਂ ਨੇ ਵੀ। ਅਸੀਂ ਉਹਨਾਂ ਦਾ ਸਾਥ ਦਿੱਤਾ ਪੂਰਾ, ਇੰਦਰਾ ਜੀ ਦਾ ਵੀ ਦਿੱਤਾ ਪੂਰਾ। ਜਦੋਂ ਇੰਦਰਾ ਜੀ ਨੂੰ ਲੋੜ ਹੁੰਦੀ ਸੀਗੀ, ਉਦੋਂ ਮੇਰੇ ਫਾਦਰ ਨੂੰ ਫੋਨ ਕਰਦੇ ਹੁੰਦੇ ਸੀ। ਉਹਨਾਂ ਨੇ ਭਾਈ ਬਣਾਇਆ ਹੋਇਆ ਸੀ ਆਪਦਾ, ਭਾਈ ਸਾਹਿਬ ਹੈਂ। ਉਹ ਉਦੋਂ ਮੋ ਫੋਨ ਨੰਬਰ ਆਪਣੇ ਲਾਈਨ ਨੰਬਰ 'ਤੇ ਫੋਨ ਹੀ ਸੀਗੇ ਆਪਣੇ, ਇਹ ਤਾਂ ਮੋਬਾਇਲ ਤਾਂ ਹੈ ਹੀ ਨਹੀਂ ਸੀਗੇ। ਫੋਨ ਆਇਆ ਇੱਕ ਵਾਰੀ, ਭਾਈ ਜਗਤ ਸਿੰਘ ਹੈਗੇ? ਮੈਂ ਕਿਹਾ ਜੀ ਹੈਗੇ। ਸ਼ਾਮ ਜੇ ਨੂੰ, ਭਾਈ ਜਗਤ ਸਿੰਘ ਆਪਨੇ ਕੋਠੀ ਆ ਕੇ ਸੌਣਾ ਹੈ, आज रात को कोठी रहना है, आपका ਸਾਰਾ ਬੰਦੋਬਸਤ ਯਹਾਂ ਹੋਗਾ। ਬੰਦੋਬਸਤ ਦਾ ਹੁਣ ਤੁਸੀਂ ਸਾਰਾ ਸਮਝਦੇ ਹੋ ਵੀ ਬੰਦੋਬਸਤ ਕੀ ਹੁੰਦਾ। ਅਤੇ ਉਹ ਉਹਨਾਂ ਨੇ ਕਿ ਅੱਗੇ ਤੋਂ ਜਵਾਬ ਦਿੱਤਾ ਬਈ ਮੈਂ ਇੰਦਰਾ ਜੀ ਮੈਂ ਹੁਣੇ ਆ ਜਾਣਾ ਘੰਟੇ 'ਚ, ਤੁਸੀਂ ਮੇਰੀ ਪਰਵਾਹ ਨਾ ਕਰਿਓ, ਮੈਂ ਗੇਟ 'ਤੇ ਬੈਠਾ ਹੋਊਂਗਾ, ਤੁਸੀਂ ਚਿੰਤਾ ਨਿਸ਼ਚਿੰਤ ਹੋ ਕੇ ਸੌਂਇਓ ਆਪਦਾ ਆਰਾਮ ਨਾਲ, ਕੋਈ ਨਹੀਂ ਤੁਹਾਨੂੰ ਕੋਈ ਕੁਛ ਕਹਿ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਧਮਕੀਆਂ ਦੇਣ ਵਾਲੇ ਬਹੁਤ ਹੈ, ਇਹ ਤਾਂ ਧਮਕੀਆਂ ਹੀ ਦੇ ਸਕਦੇ ਆ, ਹੋਰ ਕੁਛ ਨਹੀਂ ਦੇ ਸਕਦੇ। ਹਾਂ, ਇੱਕ ਵਾਰੀ ਉਹਨਾਂ ਨੂੰ ਜਨਤਾ ਗੌਰਮੈਂਟ ਫੜ ਕੇ ਫਰੀਦਾਬਾਦ ਲਿਜਾਣ ਨੂੰ ਫਿਰਦੀ ਸੀ, ਉਦੋਂ ਮੇਰੇ ਫਾਦਰ ਹੁਣੀ ਵੀ ਨਾਲ ਸੀਗੇ ਅਤੇ ਉਹ ਜਿਹੜਾ ਬਾਰਡਰ ਸੀਗਾ ਫਰੀਦਾਬਾਦ ਦਾ, ਉਹ ਇੰਦਰਾ ਜੀ ਟੱਪੇ ਨਹੀਂ ਹੈ। ਮੇਰੇ ਫਾਦਰ ਨਾਲ ਸਲਾਹ ਕਰਕੇ ਇਹਨਾਂ ਨੇ ਕਿਹਾ ਵੀ ਇੱਥੇ ਹੀ ਬਹਿ ਜਾਓ, ਇਹਨਾਂ ਕੋਲ ਵਾਰੰਟ ਤਾਂ ਹੈ ਨਹੀਂ ਫਰੀਦਾਬਾਦ ਦੇ।
ਹਰਿਆਣਾ 'ਚ ਜਾਣ ਦੇ, ਦਿੱਲੀ ਪਾਰ ਕਰਨ ਦੇ। ਉਹ ਉੱਥੇ ਹੀ ਬਹਿ ਕੇ ਵੀ ਮੇਰੇ ਵਾਰੰਟ ਦਿਖਾ ਦਿਓ, ਹਰਿਆਣੇ 'ਚ ਲਿਜਾਣ ਦੇ, ਮੈਂ ਮੈਂ ਚੱਲਦੀ ਹਾਂ। ਨਹੀਂ ਉਹ ਲਿਜਾ ਸਕੇ, ਵਾਪਸ ਆਏ ਅਸੀਂ ਤੇ ਮੈਂ ਵੀ ਨਾਲ ਸੀਗਾ ਉੱਥੇ, ਗੱਡੀ ਮੇਰੇ ਕੋਲ ਸੀਗੀ। ਵਾਪਸ ਆਏ, ਉਹਨਾਂ ਦੀ ਗੱਡੀ ਵੀ ਸੀਗੀ, ਜਿਹੜੀ ਉਹਨਾਂ ਕੋਲ ਗੱਡੀ ਸੀਗੀ ਉਹ ਵੀ ਸੀਗੀ, ਉਹ 'ਚੋਂ ਆਏ ਤੇ ਮੈਂ ਵੀ ਨਾਲ ਸੀਗਾ। ਅਸੀਂ ਉਦੋਂ ਵਾਪਸ ਆਏ ਤੇ ਕੁਰਬਾਨੀਆਂ ਕੀਤੀਆਂ ਹੋਈਆਂ। ਉਹ ਤੋਂ ਬਾਅਦ
ਇੱਕ ਟਿਕਟ ਬਾਰੇ ਤੁਸੀਂ ਦੱਸ ਰਹੇ ਸੀ, ਟਿਕਟ ਦਾ ਕੀ ਸੀ?
ਟਿਕਟ ਦਾ
ਜਿਹੜੀ ਉੱਨੀ ਸੌ ਅੱਸੀ ਟਿਕਟ ਮਿਲੀ ਸੀ ਤੁਸੀਂ ਕਹਿ ਰਹੇ।
ਜਿਹੜੀ ਸਾਨੂੰ ਉੱਨੀ ਸੌ ਅੱਸੀ 'ਚ ਟਿਕਟ ਮਿਲੀ ਸੀਗੀ, ਉਹ ਇੰਦਰਾ ਜੀ ਨੇ ਦਿੱਤੀ ਸੀ। ਅਸੀਂ ਕੋਈ ਐਪਲੀਕੇਸ਼ਨ ਨਹੀਂ ਫਾਈਲ ਕੀਤੀ, ਕੁਛ ਨਹੀਂ ਕੀਤੀ। ਉਹ ਉਹਨਾਂ ਨੇ ਆਪਦੇ ਵੱਲੋਂ ਮੇਰੇ ਫਾਦਰ ਨੂੰ ਇਲੈਕਸ਼ਨ ਲੜਾਈ ਆ ਤੇ ਵੀ ਜਾ ਕੇ ਆਪ ਤੁਸੀਂ ਨੋਮੀਨੇਸ਼ਨ ਫਾਈਲ ਕਰੋ। ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਸੁਬਾਹ, ਜਦੋਂ ਸਾਨੂੰ ਪਤਾ ਲੱਗਿਆ ਵੀ ਟਿਕਟ, ਬਾਪੂ ਜੀ ਨੇ ਦੱਸਿਆ ਵੀ ਆਪਾਂ ਮੱਥਾ ਟੇਕ ਕੇ ਆਉਣਾ। ਮੈਂ ਕਿਹਾ ਚਲੋ। ਅਸੀਂ ਮੱਥਾ ਟੇਕ ਕੇ ਬਾਹਰ ਨਿਕਲੇ ਬੰਗਲਾ ਸਾਹਿਬ ਤੋਂ ਤੇ ਫਾਦਰ ਮੈਨੂੰ ਕਹਿੰਦੇ ਵੀ ਮੇਰੀ ਤਾਂ ਮੈਨੂੰ ਪਤਾ ਲੱਗਿਆ ਟਿਕਟ ਕੱਟੀ ਗਈ। ਮੈਂ ਕਿਹਾ ਜੀ ਫਿਰ ਆਪਾਂ ਇੱਥੇ ਕੀ ਕਰਦੇ ਹਾਂ, ਚਲੋ ਚੱਲੀਏ। ਅਸੀਂ ਆ ਕੇ ਜਾ ਕੇ ਅਜੇ ਖੜ੍ਹੇ ਹੀ ਸੀਗੇ ਗੋਲ ਚੱਕਰ 'ਚ, ਉੱਥੇ ਮਿਲਦੇ ਹੁੰਦੇ ਸੀ, ਬੜੀ ਪਬਲਿਕ ਸੀਗੀ ਉੱਥੇ ਖੜ੍ਹੀ। ਤੇ ਇੰਦਰਾ ਜੀ ਭੱਜ ਕੇ ਆਏ ਉੱਧਰੋਂ ਸਫਦਰਜੰਗ ਰੋਡ ਤੋਂ ਸਿੱਧੇ ਮੇਰੇ ਫਾਦਰ ਕੋਲੇ, ਵੀ ਭਾਈ ਜਗਤ ਸਿੰਘ ਆਪ ਯਹਾਂ ਕਿਆ ਕਰ ਰਹੇ ਹੋ? ਮੈਂਨੇ ਤਾਂ ਨੋਮੀਨੇਸ਼ਨ ਫਾਈਲ ਕਰਨੇ ਭੇਜਾ ਆਪਕੋ, ਆਪ ਯਹਾਂ ਕਿਆ ਕਰ ਰਹੇ ਹੋ? ਮੈਨੂੰ ਪਤਾ ਲੱਗਿਆ ਜੀ ਮੇਰੀ ਟਿਕਟ ਕੱਟ ਗਈ। आपकी टिकट कौन काट देगा, मेरे को बताओ तो सही, कौन काट देगा? टिकट मैंने दी है, मैं आपको इलेक्शन लड़ाई रहा हूँ, फिर आपकी टिकट कौन काट देगा? आप जाओ, अभी यहाँ रुकना नहीं है एक सेकंड भी, आप जाओ। ਫਿਰ ਅਸੀਂ ਆ ਗਏ ਉੱਥੋਂ, ਨੋਮੀਨੇਸ਼ਨ ਫਾਈਲ ਕੀਤਾ।
ਅੱਛਾ, ਇਹਨਾਂ ਨਿਸ਼ਾਨ ਨਿਸ਼ਾਨ ਬਾਰੇ ਦੱਸ ਰਹੇ ਸੀ ਤੁਸੀਂ ਕਾਂਗਰਸ ਦੇ ਬਾਰੇ, ਜਿਹੜਾ ਨਿਸ਼ਾਨ ਮਿਲਿਆ ਸੀ ਕਾਂਗਰਸ ਦਾ, ਉਹ ਕਿੱਦਾਂ ਮਿਲਿਆ ਸੀ?
ਹਾਂਜੀ, ਸਰਦਾਰ ਅਪਲਾਈ ਕੀਤਾ ਸੀ ਨਿਸ਼ਾਨ ਸਾਹਿਬ ਬਾਰੇ, ਸਾਨੂੰ ਡੇਟ ਮਿਲੀ ਸਰ ਬੂਟਾ ਸਿੰਘ ਤੇ ਅਸੀਂ ਗਏ ਤੇ ਉਦੋਂ ਉਹਨਾਂ ਨੂੰ ਪੁੱਛਿਆ ਗਿਆ ਇਹ ਨਿਸ਼ਾਨ ਹੈ ਕਿ ਤੁਹਾਨੂੰ ਕੀ ਨਿਸ਼ਾਨ ਚਾਹੀਦਾ। ਉਹਨਾਂ ਨੇ ਹੱਥ ਕਰਕੇ ਕਿਹਾ ਵੀ ਸਾਨੂੰ ਹੱਥ ਪੰਜਾ ਚਾਹੀਦਾ। ਉਹਨਾਂ ਨੇ ਹੱਥ ਪੰਜਾ ਅਲਾਟ ਕਰਤਾ। ਜਦੋਂ ਅਸੀਂ ਆ ਕੇ ਇੰਦਰਾ ਜੀ ਨੂੰ ਦੱਸਿਆ, ਉਹ ਬਹੁਤ ਖੁਸ਼ ਹੋਏ। ਉਹਨਾਂ ਦੇ ਘਰੇ ਮੇਰਾ ਖਿਆਲ ਉਦੋਂ ਉਹ ਰਹਿੰਦੇ ਹੁੰਦੇ ਸੀ ਉੱਥੇ, ਜਦੋਂ ਪਹਿਲਾ ਆਪਣੇ ਹਾਊਸ ਹੁੰਦਾ ਸੀਗਾ ਇਹ ਇਹਦਾ ਪ੍ਰਾਈਮ ਮਿਨਿਸਟਰ ਹਾਊਸ ਪਹਿਲਾ, ਉਹਦਾ ਰੋਡ ਸੀਗਾ, ਮੈਨੂੰ ਹੁਣ ਰੋਡ ਕਰਜ਼ ਨਹੀਂ, ਕਰਜ਼ਨ ਨਹੀਂ, ਉਹ ਰੋਡ ਦਾ ਨਾਮ ਮੈਨੂੰ ਮੇਰੇ ਧਿਆਨ 'ਚ ਨਹੀਂ ਹੈ। ਉੱਥੇ ਰਹਿੰਦੇ ਹੁੰਦੇ ਸੀ। ਉੱਥੇ ਆ ਕੇ ਦੱਸੇ, ਬਹੁਤ ਖੁਸ਼ ਹੋਏ ਹੱਥ ਪੰਜੇ ਤੋਂ ਉਹ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹੋਰ ਮੰਗ ਕੀ ਕਰ?
ਮੈਂ ਕਹਿਣਾ ਚਾਹੁੰਦਾ ਹਾਂ ਜਿਹੜੇ ਅੱਜ ਕੱਲ੍ਹ ਦੇ ਕਾਂਗਰਸੀ ਹੈ ਵੀ ਇਹ ਕਾਂਗਰਸ ਬੜੀ ਮੁਸ਼ਕਲ ਬਣੀ ਹੈ, ਵੀ ਤੁਸੀਂ ਇਹਨੂੰ ਸੰਭਾਲ ਕੇ ਰੱਖੋ, ਨਾ ਖਿੱਚੋ ਤਾਣ ਕਰੋ, ਨਾ ਇਸ ਨੂੰ ਬਰਬਾਦ ਕਰੋ, ਨਾ ਪ੍ਰਧਾਨਗੀਆਂ ਸੀ ਐਮ ਤਾਂ ਕਿਸੇ ਨੇ ਬਣਨਾ ਹੀ ਹੈ, ਪ੍ਰਧਾਨ ਵੀ ਬਣਨਾ ਹੈ, ਅਸੀਂ ਵੀ ਪ੍ਰਧਾਨ ਦੇ ਹੱਕਦਾਰ ਹਾਂ। ਅਸੀਂ ਪੁਰਾਣੇ ਕਾਂਗਰਸੀ ਹਾਂ, ਕੁਰਬਾਨੀਆਂ ਕੀਤੀਆਂ ਹੋਈਆਂ, ਮੈਂ ਵੀ ਕਾਂਗਰਸ ਲਈ ਬਹੁਤ ਕੁਛ ਬਹੁਤ ਕੁਛ ਕੀਤਾ ਹੋਇਆ, ਬੜੀ ਕੁਰਬਾਨੀ ਕੀਤੀ ਹੋਈ ਹੈ ਮੈਂ ਵੀ, ਮੇਰੇ ਫਾਦਰ ਨੇ ਵੀ।
ਚਲੋ ਸਾਨੂੰ
ਚਲੋ, ਕਿਸੇ ਕਾਂਗਰਸੀਆਂ ਨੇ ਤੁਹਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਕੰਟੈਕਟ ਕਿਆ, ਉਹ ਤਾਂ ਸਾਨੂੰ ਡਿਸਓਬੇ ਕਰਦੇ ਆ, ਮਿਲਦੇ ਵੀ ਨਹੀਂ। ਅਗਲਾ ਕਹਿੰਦਾ ਪਤਾ ਨਹੀਂ ਜਾ ਤੂੰ ਪਰੇ, ਤੇਰੇ ਵਰਗੇ ਤਾਂ ਬਥੇਰੇ ਦੇਖੇ ਆ। ਮੈਂ ਇਹਨੂੰ ਮਿਲਣ ਜਾਂਦਾ ਹੁੰਦਾ ਸੀ ਸੀਐਮ ਸਾਹਿਬ ਨੂੰ, ਇਹਨੇ ਕਦੇ ਸਿੱਧੇ ਮੂੰਹ ਮੇਰੇ ਨਾਲ ਗੱਲ ਨਹੀਂ ਕੀਤੀ। ਹੋਰ ਤਾਂ ਇਹਨਾਂ ਨੇ ਕੀ ਕਰਨਾ ਹੈਂ।
ਠੀਕ।